ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਪਿਛਲੇ ਦਿਨੀਂ ਇੱਕ ਬੱਚਾ ਬਹੁਤ ਵਾਇਰਲ ਹੋਇਆ ਸੀ ਪੰਜਾਬ ਦੇ ਵਿੱਚ, ਜਿਹੜਾ ਕਹਿੰਦਾ ਸੀ ਵੀ ਸਾਡੇ ਘਰੇ ਆਟਾ ਹੈ ਨਹੀਂ ਸੀ, ਤਾਂ ਉਸ ਬੱਚੇ ਨੂੰ ਕਿਸੇ ਵੀਰ ਨੇ ਜੌਂਡੀਅਰ ਟਰੈਕਟਰ ਜਿਹੜਾ ਉਹ ਇੱਕ ਗਿਫਟ ਤੌਰ ਤੇ ਦੇ ਦੇਣਾ ਇੱਕ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੁੰਦੀ ਹੈ। ਤਾਂ ਉਹਨੇ ਉਹਦੀ ਗਰੀਬੀ ਨੂੰ ਦੇਖ ਕੇ ਟਰੈਕਟਰ ਭੇਟ ਕਰ ਦਿੱਤਾ। ਤੇ ਮੈਂ ਅੱਜ ਤੁਹਾਨੂੰ ਉਹ ਸਾਥੀ ਨਾਲ ਮਿਲਾਉਣ ਜਾ ਰਿਹਾ, ਜਿਹੜੇ ਪੰਜਾਬ ਦੇ ਨੌਜਵਾਨ ਨੇ ਇਹ ਟਰੈਕਟਰ ਨੂੰ ਇੱਕ ਛੋਟੀ ਜਿਹੀ ਭੇਟ ਹੀ ਸਮਝਿਆ, ਕਿਉਂਕਿ ਅਕਸਰ ਤੁਸੀਂ ਦੇਖਿਆ ਹੋਣਾ ਬਹੁਤ ਸਾਰੇ ਸਾਥੀਆਂ ਨੇ ਮਦਦ ਕੀਤੀ ਹੈ, ਤਾਂ ਬੜੇ ਐਮਐਲਏ ਵੀ ਪਹੁੰਚੇ, ਉਹਨਾਂ ਨੂੰ ਨੌਕਰੀ ਵੀ ਦਵਾ ਦਿੱਤੀ ਹੈ ਉਹਦੇ ਮਾਤਾ ਪਿਤਾ ਨੂੰ। ਪਰ ਆਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਆ ਵੀ ਜਿਹੜਾ ਕਿ ਟਰੈਕਟਰ ਦਾ, ਜੌਂਡੀਅਰ ਟਰੈਕਟਰ ਦੇਖ ਲਓ ਕਈ ਲੱਖ ਰੁਪਏ ਦਾ ਆਉਂਦਾ। ਤਾਂ ਇਸ ਬੰਦੇ ਦੇ ਮੂੰਹੋਂ ਸੁਣਾਉਂਗਾ ਕਿ ਆਖਰ ਐਡਾ ਦਿਲ ਕਿੱਥੋਂ ਲੈ ਕੇ ਆਇਆ, ਇਹਦਾ ਕੀ ਕਹਿਣਾ ਇਹਨਾਂ ਗੱਲਾਂ ਤੇ, ਤੇ ਹੋਰ ਜਿਹੜੇ ਬੱਚੇ ਨੇ ਪੰਜਾਬ ਦੇ ਵਿੱਚ ਜਿਹੜੇ ਕਿ ਲਾਚਾਰ ਨੇ, ਉਹਨਾਂ ਦੀ ਆਰਥਿਕ ਵਿਵਸਥਾ ਜਿਹੜੀ ਡਿੱਗੀ ਹੋਈ ਹੈ, ਜਾਂ ਕੋਈ ਮਜਬੂਰ ਬੱਚਾ ਹੈ, ਜਾਂ ਕੋਈ ਪਰਿਵਾਰ ਹੋਰ ਵੀ ਜਿਹੜੇ ਕਿ ਇਹਨਾਂ ਹਾਲਾਤਾਂ ਦੇ ਵਿੱਚ ਜਿਉਂਦੇ ਨੇ, ਤਾਂ ਇਹਨਾਂ ਲੋਕਾਂ ਦੇ ਲਈ ਇਸ ਬੰਦੇ ਦਾ ਕੀ ਕਹਿਣਾ, ਮੈਂ ਤੁਹਾਨੂੰ ਉਹਦੇ ਰੂਬਰੂ ਜ਼ਰੂਰ ਕਰਾਉਣਾ ਚਾਹੂੰਗਾ, ਕਿਉਂਕਿ ਇਹਦੇ ਵਿੱਚ ਇੱਕ ਹੋਰ ਗੱਲ ਹੈ ਜਿਹੜੀ ਸਮਝਣ ਵਾਲੀ, ਤਾਂ ਤੁਹਾਡੇ ਹੋਸ਼ ਉੱਡ ਜਾਣਗੇ ਜਦੋਂ ਤੁਸੀਂ ਇਹ ਗੱਲ ਸੁਣੋਗੇ, ਇਸ ਪੰਜਾਬ ਦੇ ਨੌਜਵਾਨ ਦੇ ਮੂੰਹੋਂ ਸੁਣੋਗੇ, ਕਿਉਂਕਿ ਇਹ ਗੱਲ ਬੜੀ ਗੰਭੀਰ ਹੈ। ਦਰਅਸਲ ਇਹ ਸੁਣਨੀ ਜ਼ਰੂਰੀ ਹੈ। ਉਸ ਤੋਂ ਬਾਅਦ ਤੁਸੀਂ ਵੀ, ਮੈਂ ਕਹਿੰਦਾ, ਤੁਹਾਡੇ ਤੋਂ ਰਿਹਾ ਨਹੀਂ ਜਾਣਾ ਬੋਲੇ ਤੋਂ ਬਿਨਾਂ। ਤਾਂ ਕਮੈਂਟਾਂ ਦੇ ਵਿੱਚ ਕੀ ਲਿਖ ਰਹੇ ਨੇ ਲੋਕ, ਉਹ ਵੀ ਤੁਹਾਡੇ ਸਾਹਮਣੇ ਮੈਂ ਦਿਖਾਉਣ ਜਾ ਰਿਹਾ। ਤਾਂ ਪਹਿਲਾਂ ਤੁਸੀਂ ਇਹ ਸੁਣ ਲਓ ਇਸ ਬੱਚੇ ਦੀ, ਜਿਹੜਾ ਕਿ ਇਹਨੂੰ ਟਰੈਕਟਰ ਦਿੱਤਾ ਗਿਆ, ਪੂਰੀ ਗੱਲ ਸੁਣ ਲਓ ਪਹਿਲਾਂ।
ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਕਈ ਦਿਨਾਂ ਤੋਂ ਇਸ ਨਿੱਕੇ ਜਿਹੇ ਗਰੀਬ ਮੁੰਡੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਜਿਸ ਜਿਸ ਨੇ ਵੀ ਇਸ ਦੀ ਵੀਡੀਓ ਨੂੰ ਵੇਖਿਆ ਹੈ, ਉਸ ਦੀਆਂ ਹੀ ਅੱਖਾਂ ਭਰ ਆਈਆਂ ਹਨ। ਦੱਸ ਦਈਏ ਕਿ ਇਹ ਮੁੰਡਾ ਬਹੁਤ ਹੀ ਜ਼ਿਆਦਾ ਗਰੀਬ ਪਰਿਵਾਰ ਵਿੱਚੋਂ ਹੈ। ਪਰਿਵਾਰ ਇੰਨਾ ਜ਼ਿਆਦਾ ਗਰੀਬ ਹੈ ਕਿ ਇਹਨਾਂ ਦੇ ਘਰ ਵਿੱਚ ਆਟਾ ਮੁੱਕ ਗਿਆ ਸੀ ਤੇ ਇਹ ਬੱਚਾ ਭੁੱਖਾ ਭਾਣਾ ਕੱਲਾ ਪਾਣੀ ਪੀ ਕੇ ਸਕੂਲ ਆ ਜਾਂਦਾ ਆ। ਸਕੂਲ ਦੇ ਮਾਸਟਰ ਨੇ ਮਜ਼ਾਕ ਮਜ਼ਾਕ ਵਿੱਚ ਇਸ ਬੱਚੇ ਨੂੰ ਪੁੱਛਿਆ ਕਿ ਤੂੰ ਘਰੋਂ ਕੀ ਖਾ ਕੇ ਆਇਆ ਹੈ? ਤਾਂ ਇਸ ਬੱਚੇ ਦਾ ਜਵਾਬ ਸੀ ਕਿ ਸਾਡੇ ਘਰ ਵਿੱਚ ਆਟਾ ਹੀ ਹੈ ਨਹੀਂ ਸੀ, ਇਸੇ ਕਰਕੇ ਮੈਂ ਭੁੱਖਾ ਹੀ ਸਕੂਲ ਆ ਗਿਆ। ਇਹ ਸੁਣ ਕੇ ਮਾਸਟਰ ਦੀਆਂ ਵੀ ਅੱਖਾਂ ਭਰ ਆਉਂਦੀਆਂ ਨੇ ਤੇ ਮਾਸਟਰ ਵੱਲੋਂ ਇਸ ਬੱਚੇ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾ ਦਿੱਤੀ ਜਾਂਦੀ ਹੈ। ਵੀਡੀਓ ਵਾਇਰਲ ਹੋਣ ਤੋਂ ਬਾਅਦ ਇਸ ਵੀਡੀਓ ਨੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਪੰਜਾਬੀਆਂ ਨੂੰ ਭਾਵੁਕ ਕਰਕੇ ਰੱਖ ਦਿੱਤਾ, ਜਿਸ ਤੋਂ ਬਾਅਦ ਇਸ ਮੁੰਡੇ ਦੇ ਘਰ ਬਹੁਤ ਹੀ ਜ਼ਿਆਦਾ ਰਾਸ਼ਨ ਅਤੇ ਆਰਥਿਕ ਮਦਦ ਪਹੁੰਚ ਰਹੀ ਹੈ। ਤੇ ਉਧਰ ਹੀ ਹੁਣ ਇੱਕ ਪੰਜਾਬੀ ਵੀਰ ਆਪਣਾ ਨਵਾਂ ਜੌਨ ਡੀਅਰ ਟਰੈਕਟਰ ਲੈ ਕੇ ਸਿੱਧਾ ਇਸ ਮੁੰਡੇ ਨੂੰ ਘਰ ਮਿਲਣ ਲਈ ਆਉਂਦਾ ਆ, ਇਸ ਗਰੀਬ ਪਰਿਵਾਰ ਦੀ ਆਰਥਿਕ ਮਦਦ ਵੀ ਕਰਦਾ ਆ। ਇਸ ਪਰਿਵਾਰ
ਹੁਣ ਇੱਕ ਗੱਲ ਸੁਣ ਲਓ ਧਿਆਨ ਦੇ ਨਾਲ, ਜਿਹੜੀ ਮੈਂ ਤੁਹਾਨੂੰ ਕਿਹਾ ਵੀ ਸੁਣਨੀ ਜ਼ਰੂਰੀ ਹੈ। ਪਹਿਲਾਂ ਤਾਂ ਮੈਂ ਤੁਹਾਨੂੰ ਸਾਫ਼ ਕਰ ਦਿਆਂ ਇਹ ਗੱਲ, ਤੁਸੀਂ ਗਾਲਾਂ ਕੱਢੋਗੇ ਇਸ ਬੰਦੇ ਨੂੰ। ਦੇਖੋ, ਪਹਿਲਾਂ ਤਾਂ ਤੁਸੀਂ ਇਹ ਪੜ੍ਹ ਲਓ।
ਸ਼ਾਇਦ ਮੈਨੂੰ ਲੱਗਦਾ ਵੀ ਤੁਹਾਨੂੰ ਇਹ ਉਲਟਾ ਫੁਲਟਾ ਜਿਹਾ ਦੀਂਹਦਾ ਹੋਣਾ। ਇਹ ਤੇ ਲਿਖਿਆ ਕੀ ਹੈ? ਗਰੀਬ ਮੁੰਡੇ ਨੂੰ ਦਿੱਤਾ ਨਵਾਂ ਜੌਂਡੀਅਰ, ਟਰੈਕਟਰ ਲੈ ਕੇ ਪਹੁੰਚ ਗਿਆ ਸਿੱਧਾ ਘਰੇ, ਐਡਾ ਦਿਲ ਵੀ ਇਹਨੂੰ ਜੌਂਡੀਅਰ ਦਿੱਤਾ। ਇਹ ਕਿਹਨੇ ਕਿਹਾ? ਇਹਦਾ ਨਾਮ ਹੈਗਾ ਪੰਜਾਬ ਵਾਇਰਲ ਇਨਫੋ। ਗੌਰ ਨਾਲ ਸੁਣ ਲਿਓ ਪੰਜਾਬ ਵਾਲਿਓ, ਪੰਜਾਬ ਵਾਇਰਲ ਇਨਫੋ ਚੈਨਲ ਦਾ ਨਾਮ ਹੈ। ਤੇ ਇਸ ਚੈਨਲ ਨੇ ਪਤਾ ਕੀ ਕੀਤਾ? ਹਜ਼ਾਰਾਂ ਲੋਕਾਂ ਨੂੰ ਬੁੱਧੂ ਬਣਾਈ ਜਾਂਦਾ ਯਾਰ ਇਹ। ਲੱਖਾਂ ਕਰੋੜਾਂ ਲੋਕ ਇਹਨੂੰ ਦੇਖ ਵੀ ਰਹੇ ਨੇ। Punjabi viral info, Punjabi viral info. ਤਾਂ ਇਹ ਚੈਨਲ ਤੇ ਲੋਕ ਕਮੈਂਟ ਕੀ ਕਰ ਰਹੇ ਨੇ? ਲੋਕ ਇਹਨੂੰ ਗੰਦੇ ਗੰਦੇ ਕਮੈਂਟ ਕਰ ਰਹੇ ਨੇ ਤੇ ਇੱਕ ਇਹ ਗੱਲ ਕਹਿ ਰਹੇ ਵੀ ਜਿਹੜੇ ਦੂਜੇ ਲੋਕ ਨੇ ਉਹਨਾਂ ਤੇ ਗੱਲ ਕਿਉਂ ਨਹੀਂ ਕਰਦੇ? ਇਹ ਕੀ ਗੱਲ ਕਰੂਗਾ ਜਦੋਂ ਕਿ ਇਹ ਗੱਲ ਸਾਰੀ ਝੂਠ ਦੱਸ ਰਿਹਾ। ਕੋਈ ਟਰੈਕਟਰ ਨਹੀਂ ਦਿੱਤਾ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਐਵੇਂ ਝੂਠ ਤੂਫਾਨ ਮਾਰ ਕੇ ਯਾਰ ਇਕੱਲੇ ਪੈਸੇ ਕਮਾਉਣ ਦੇ ਚੱਕਰ 'ਚ ਲੋਕਾਂ ਨੂੰ ਬੁੱਧੂ ਬਣਾਉਂਦੇ ਨੇ। ਤਾਂ ਇਸ ਕਰਕੇ ਮੈਂ ਸੋਚਿਆ ਵੀ ਸਾਡੇ ਪੰਜਾਬ ਦੇ ਵਿੱਚ ਜਿਹੜੀ ਵੱਧਦੀ ਇਹ ਨੈਗੇਟਿਵ ਊਰਜਾ, ਜਿਹੜੇ ਲੋਕ ਨੇ ਨੈਗੇਟਿਵ ਸੋਚ ਦੇ, ਮੈਂ ਕਹਿੰਦਾ ਵੀ ਇਹਨਾਂ ਤੇ ਨੱਥ ਪੈਣੀ ਚਾਹੀਦੀ ਹੈ। ਕਾਨੂੰਨ ਤਾਂ ਹੈ ਨਹੀਂ, ਪਰ ਜਿਹੜਾ ਕਿ ਇਹੋ ਜਿਹੇ ਲੋਕਾਂ ਨੂੰ ਗਾਲਾਂ ਜ਼ਰੂਰ ਕੱਢਿਆ ਕਰੋ ਕਮੈਂਟਾਂ ਦੇ ਵਿੱਚ, ਕਿਉਂਕਿ ਯਾਰ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖੇਡਦੇ ਨੇ। ਲਿਖਿਆ ਕੀ ਹੈ ਉੱਤੇ? ਮੈਨੂੰ ਮਜਬੂਰ ਹੋ ਕੇ ਇਹ ਵੀਡੀਓ ਪਾਉਣੀ ਪਈ ਹੈ, ਨਹੀਂ ਮੇਰਾ ਕੋਈ ਇਰਾਦਾ ਨਹੀਂ ਸੀ। ਚਲੋ ਠੀਕ ਹੈ, ਲੋਕ ਬਹੁਤ ਜ਼ਿਆਦਾ ਤੰਗ ਆ ਪੰਜਾਬ ਦੇ ਵਿੱਚੋਂ ਤਾਂ ਵੈਸੇ ਹੀ ਪਤਾ, ਪਰ ਆਹ ਬੰਦੇ ਨੂੰ ਲਾਜ਼ਮੀ ਮਿਲਣਾ ਤੁਸੀਂ, ਫੋਨ ਦੇ ਜ਼ਰੀਏ ਤੁਸੀਂ ਇਹਨੂੰ ਕਮੈਂਟ ਕਰੋ। ਪੰਜਾਬ ਵਾਇਰਲ ਇਨਫੋ ਚੈਨਲ ਦਾ ਨਾਮ ਹੈ। ਇਹਨੇ ਲੋਕਾਂ ਨੂੰ ਬੜਾ ਤੇਜ਼ੀ ਦੇ ਨਾਲ ਬੁੱਧੂ ਬਣਾ ਰਿਹਾ। ਸਾਰੀਆਂ ਵੀਡੀਓ ਇਸੇ ਬੱਚੇ ਤੇ ਪਾਈ ਜਾਂਦਾ। ਕਦੇ ਕਹਿੰਦਾ ਜੀ 1 ਕਰੋੜ ਦੇਤਾ ਜੀ, ਕਦੇ ਕਹਿੰਦਾ ਫਲਾਨੇ ਨੇ ਕਰਤਾ ਜੀ, ਆਹ ਕਰਤਾ ਜੀ। ਇਹਨੂੰ ਨੰਗਾ ਕਰੋ। ਤਾਂ ਇਹੀ ਮੇਰਾ ਸੁਨੇਹਾ ਤੁਹਾਡੇ ਕੋਲ ਪਹੁੰਚਾਇਆ ਮੈਂ, ਜਿਹੜੀ ਕਿ ਮੈਨੂੰ ਵਧੀਆ ਨਹੀਂ ਲੱਗੀ ਗੱਲ, ਤਾਂ ਮੈਂ ਵੀ ਸੋਚਿਆ ਯਾਰ ਇਹ ਫਰਾਡ ਕਰ ਰਿਹਾ, ਤਾਂ ਸਾਡੇ ਵਾਲਿਆਂ ਨੂੰ ਦੱਸਣਾ ਜ਼ਰੂਰੀ ਹੈ ਪੰਜਾਬ ਦੇ ਲੋਕਾਂ ਨੂੰ। ਤਾਂ ਠੀਕ ਆ ਪੰਜਾਬੀਓ, ਮਿਲਦੇ ਆ ਅਗਲੇ ਟੌਪਿਕ ਤੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ, ਸਬਸਕ੍ਰਾਈਬ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ। ਤੇ ਮੇਰਾ ਵੀਰ ਅੱਗੇ ਤੱਕ ਵੀਡੀਓ ਸ਼ੇਅਰ ਜ਼ਰੂਰ ਕਰ ਦੇਣਾ ਦੱਬ ਕੇ।